ਦਾਲੋ ਸ਼ੈਨੀ ਚਾ ਬਣ ਕੇ ਤੁੰਡਰ ਮਿਲ ਨਾਲੋ ਸ਼ੈਨੀ ਚਾ ਸਰ ਪਿੰਡ ਮਿਹੜੂ ਵਿਖੇ ਜਿਹੜਾ ਸਮਾਗਮ ਹੋਇਆ ਜਾਇਗਾ ਹੈਗੇ ਉਹਦੀ ਉਸ ਸੰਬੰਧੀ ਕੁਝ ਥੋੜੀ ਜਾਣਕਾਰੀ ਦਿਓ ਤੇ ਪਿੰਡ ਮਿਹੜੂ ਵਿਖੇ ਰਾਜਪੁਰ ਰੋਡ ਤੇ ਬਾਬਾ ਬਾਲਕਨਾਥ ਜੀ ਦੀ ਜਗ੍ਹਾ ਸਥਿਤ ਹੈ ਜੀ ਜੋ ਕਿ ਪ੍ਰਾਤਨ ਪਨੇਸਰਾਂ ਦਾ ਖੂਹ ਲੋਹਾਰਾ ਵਾਲਾ ਖੂਹ ਵਜਦਾ ਜੋ ਕਿ ਸਰਦਾਰ ਮਾਰਗ ਸਿੰਘ ਜੀ ਸਵਰਗਵਾਸੀ ਉਹਨਾਂ ਦੇ ਨਾਮ ਤੇ ਇਹ ਜ਼ਮੀਨ ਹੈ ਜਿੱਥੇ ਕਿ ਬਾਬਾ ਜੀ ਦੀ ਜਗਾ ਸਥਿਤ ਹੈ ਜੀ ਇੱਥੇ ਹਰ ਸਾਲ ਦੀ ਤਰ੍ਹਾਂ ਚੇਤ ਮਹੀਨੇ ਵਿੱਚ ਜੋ ਜੇਠਾ ਐਤਵਾਰ ਹੁੰਦਾ ਉਸ ਸਮੇਂ ਬਾਬਾ ਜੀ ਦਾ ਇਹ ਸਮਾਗਮ ਹੋ ਲਿਆ ਜਾਂਦਾ ਹੈ ਜੀ ਥੋੜੀ ਜਾਣਕਾਰੀ ਦਵਾਂ ਕਿ ਕਿਸ ਤਰ੍ਹਾਂ ਦੀ ਰਸਮਾਂ ਦੀ ਅਦਾਈ ਕੀ ਹੋਈ ਹੈਗੀ ਇਹ ਇਸ ਸਮਾਗਮ ਦੌਰਾਨ ਸਭ ਤੋਂ ਪਹਿਲਾਂ ਤੇ ਝੰਡੇ ਦੀ ਰਸਮ ਹੁੰਦੀ ਹੈ ਜੀ ਕਿਉਂਕਿ ਇੱਥੇ ਤਿੰਨ ਜਗ੍ਹਾ ਹਨ ਇੱਕ ਨਾਥਾਂ ਦੀ ਵਰਮੀ ਹੈ ਇੱਕ ਮਸਤ ਪੀਰਾਂ ਦੀ ਜਗਾ ਹੈ ਜੀ ਸੋ ਬਾਬਾ ਜੀ ਦੇ ਝੰਡੇ ਦੀ ਰਸਮ ਦੇ ਨਾਲ ਨਾਲ ਮਸਤ ਪੀਰਾਂ ਦਾ ਇੱਕ ਝੰਡਾ ਚੜਾਇਆ ਜਾਂਦਾ ਹੈ ਉਸ ਤੋਂ ਪਰੰਤ ਬਾਬਾ ਜੀ ਦੀ ਜੋਤ ਜਗਾਈ ਜਾਂਦੀ ਹੈ ਬਾਬਾ ਜੀ ਜੋਤ ਜਗਾਂ ਤੋਂ ਬਾਅਦ ਸੰਗਤ ਦੀ ਆਮਦ ਤੇ ਭਜਨ ਮੰਡਲੀ ਵਾਂਗੂ ਫਿਰ ਭਜਨ ਮੰਡਲੀ ਜੋ ਅਸੀਂ ਬੁਲਾ ਰ ਬਲਾਵਾ ਦਿੰਦੇ ਆ ਉਹਨਾਂ ਵੱਲੋਂ ਇੱਕ ਭਜਨ ਮੰਡਲੀ ਵੱਲੋਂ ਇਹ ਆਯੋਜਨ ਕੀਤਾ ਜਾਂਦਾ ਹੈ ਬਾਬੇ ਦੀ ਮਹਮਾ ਦਾ ਗੁਣਗਾਨ ਕੀਤਾ ਜਾਂਦਾ ਹੈ ਜੀ ਸੋ ਸੰਗਤ ਦੀ ਤਦਾਦ ਦੀ ਗੱਲ ਕਰੀ ਤਾਂ ਕਾਫੀ ਜ਼ਿਆਦਾ ਸੀ ਇਹ ਲੋਕਲ ਸੀ ਜਾਂ ਬਾਹਰੋਂ ਦੂਰੋਂ ਤਰੇਟਿਵ ਸੰਗਤ ਆਉਂਦੀ ਹੈਗੀ ਸੰਗਤ ਜੋ ਕਿ ਹੈ ਕੁਝ ਜਲੰਧਰ ਤੋਂ ਪੁਨੇਸਰ ਫੈਮਿਲੀ ਦੇ ਮੈਂਬਰ ਕੁਝ ਵਿਦੇਸ਼ ਵਿੱਚ ਨੇ ਕੁਝ ਇੱਥੇ ਨੇ ਕੁਝ ਫਗਵਾੜੇ ਤੋਂ ਕੁਸ਼ਾਲੇਦ ਵਾਲੇ ਪਿੰਡਾਂ ਤੋਂ ਰਾਵਲਪਿੰਡੀ ਬਹਾਨੀ ਤੋਂ ਪਲਾਹੀ ਤੋਂ ਤੇ ਕੁਝ ਸੰਗਤ ਜੋ ਸਾਡੀ ਲੋਕਲ ਹੈ ਸਾਡੇ ਮਿਹੜੂ ਪਿੰਡ ਦੀ ਹੈ ਜੀ ਸੋ ਸਰ ਕੁਝ ਇਤਿਹਾਸ ਵਾਰੀ ਜਾਣਕਾਰੀ ਮਿਲ ਸਕਦੀ ਕਿਸ ਤਰ੍ਹਾਂ ਦਾ ਇਤਿਹਾਸ ਹੈ ਜਗਾ ਦਾ ਕਿ ਤੁਹਾਡੀ ਕਹੋ ਦੱਸੇ ਜਾ ਰਿਹਾ ਕਿ ਪੁਰਖਾਂ ਦੀ ਜਗਾ ਹੈਗੀ ਇਹ ਇਹ ਪੁਰਖਾਂ ਦੀ ਪ੍ਰਾਤਨ ਜਗਾ ਜੀ ਇੱਥੇ ਇੱਕ ਛਿੜੀ ਹੁੰਦੀ ਸੀ ਛਿੜੀ ਹੁੰਦੀ ਸੀ ਤੇ ਜਦੋਂ ਉਸ ਛਿੜੀ ਨੂੰ ਇੱਥੋਂ ਖੇਤ ਦੀ ਸਫਾਈ ਕਰਨ ਲੱਗੇ ਤੇ ਕਟਾਈ ਕਰਨ ਵਾਲਿਆਂ ਨੂੰ ਇੱਥੋਂ ਅੱਗੇ ਦੇ ਭੂਕੇ ਨਿਕਲੇ ਜੋ ਕਿ ਡਰ ਕੇ ਜੋ ਇਸ ਸਮੇਂ ਸਰਦਾਰ ਅਨੂਪ ਸਿੰਘ ਜੋ ਕਿ ਸਵਰਗਵਾਸੀ ਹਨ ਜਿਨ੍ਹਾਂ ਦੀ 2009 ਵਿੱਚ ਮੌਤ ਹੋ ਚੁੱਕੀ ਹੈ ਉਹਨਾਂ ਨੂੰ ਫਿਰ ਬਾਬਾ ਜੀ ਨੇ ਬਾਲ ਰੂਪੇ ਦਰਸ਼ਨ ਦਿੱਤੇ ਉਹਨਾਂ ਨੇ ਅਰਦਾਸ ਬੇਨਤੀ ਕਰਕੇ ਇਥੇ ਸਫਾਈ ਕਰਵਾ ਕੇ ਛਿੜੀ ਦਿੱਤੇ ਇਸ ਜਗ੍ਹਾ ਨੂੰ ਫਿਰ ਪੁਨਰ ਜਿਵੇਂ ਆਪਾਂ ਕਹਿੰਦਾ ਸੁਰਜੀਤ ਕੀਤਾ ਸੋ ਅੱਜ ਸਮਾਗਮ ਕਾਫੀ ਇੱਕ ਵੱਡੇ ਸਮਾਗਮ ਦਾ ਰੂਪ ਧਾਰ ਗਿਆ ਸੀਗਾ ਆਉਣ ਵਾਲੇ ਸਮੇਂ ਵਿੱਚ ਵੀ ਕੀ ਲਗਾਤਾਰ ਨਿਰੰਤਰ ਹੀ ਇਹਹੀ ਸਮਾਗਮ ਹੁੰਦੇ ਰਹਿਣਗੇ ਆਉਣ ਵਾਲੇ ਸਮੇਂ ਚ ਬਾਬਾ ਜੀ ਆਪ ਸੇਵਾ ਲੈਣਗੇ ਜੀ ਸੜ ਤੱਕ ਜਿੰਨਾ ਉਦਮ ਹੋਏਗਾ ਕਿਉਂਕਿ 2009 ਤੋਂ ਬਾਅਦ ਕੁਝ ਸਮੇਂ ਤੋ ਸੇਵਾ ਬੰਦ ਪਈ ਸੀ ਹੁਣ 3-4 ਸਾਲ ਤੋਂ ਸੰਗਤ ਉਪਰਾਲੇ ਨਾਲ ਸੰਦਗ ਉਪਰਾਲੇ ਨਾਲ ਅਸੀਂ ਇਹ ਸੇਵਾ ਦੁਬਾਰਾ ਸ਼ੁਰੂ ਕੀਤੀ ਆ ਜੀ ਸੋ ਕੀ ਸਲਾਨਾ ਸਮਾਗਮ ਤੋਂ ਇਲਾਵਾ ਵੀ ਸੰਗਤ ਦਾ ਆਉਣਾ ਜਾਣਾ ਲੱਗਾ ਰਹਿੰਦਾ ਇਸ ਜਗ੍ਹਾ ਤੇ ਸਲਾਨਾ ਸਮਾਗਮ ਤੋਂ ਇਲਾਵਾ ਹਰ ਮਹੀਨੇ ਦੇ ਜੇਠੇ ਐਤਵਾਰ ਔਰ ਜੇਠੇ ਵੀਰਵਾਰ ਕਿਥੇ ਸੰਗਤ ਦੀ آمد ਹੁੰਦੀ ਆ ਜੋ ਬਾਬਾ ਜੀ ਦੀ ਸੇਵਾ ਪੂਜਾ ਕੀਤੀ ਜਾਂਦੀ ਹੈ ਜੋਤ ਜਗਾਈ ਜਾਂਦੀ ਹੈ ਵੀਰਵਾਰ ਨੂੰ ਬਾਬਾ ਜੀ ਦੀ ਨਿਆਜ਼ ਦਾ ਪ੍ਰਸ਼ਾਦ ਬਣਾਇਆ ਜਾਂਦਾ ਹੈ ਔਰ ਹਰ ਵੀਰਵਾਰ ਐਤਵਾਰ ਆ ਕੇ ਇਸ ਸਥਾਨ ਤੇ ਸੇਵਾ ਕੀਤੀ ਜਾਂਦੀ ਹੈ ਸੋ ਸਰ ਇਕਲੈਸਟ ਵਿੱਚ ਜਗਾ ਦਾ ਔਰ ਰੋਡ ਦਾ ਦੁਆਰਾ ਨਾਮ ਦੱਸ ਦੂੰ ਇਹ ਜਗਾ ਜੀ ਪਿੰਡ ਮਿਹੇੜੂ ਤੋਂ ਰਾਏਪੁਰ ਰੋਡ ਨੂੰ ਜਾਂਦੇ ਆ ਇਹ ਉਹਦੇ ਸੈਂਟਰ ਜੇ ਵਿੱਚ ਸੱਜੇ ਹੱਥ ਸਥਿਤ ਹੈ ਪੁਰਾਤਨ ਖੂਹ ਹੈ ਲੋਹਾਰਾ ਵਾਲਾ ਖੂਹ ਜੋ ਕਿ ਪੁਰਾਣੇ ਬਜ਼ੁਰਗ ਸਭ ਜਾਣਦੇ ਹਨ ਇਹ ਲੋਹਾਰਾ ਵਾਲਾ ਖੂਹ ਵਜਦਾ ਜੀ ਤੁਸੀਂ ਗੱਲ ਕਰ ਸੀ ਹਰੀਸ਼ ਪਟੇਲ ਨਾਲ ਗੱਲਬਾਤ ਕਰਨ ਲਈ ਧੰਨਵਾਦ